ਅੱਜ ਆਪਾਂ ਬਣਾਵਾਂਗੇ ਆਲੂ ਬੁਖਾਰੇ ਦਾ ਸ਼ਰਬਤ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ ਤੇ ਹੈਲਦੀ ਬਹੁਤ ਜ਼ਿਆਦਾ ਹੁੰਦਾ ਹੈ। ਦਿਲ ਦੀਆਂ ਬਿਮਾਰੀਆਂ ਲਈ ਬਹੁਤ ਠੀਕ ਹੁੰਦਾ ਹੈ ਤੇ ਗਰਮੀ ਦੇ ਵਿੱਚ ਮੌਸਮੀ ਫਰੂਟ ਆ, ਠੰਡਾ ਵੀ ਹੁੰਦਾ ਹੈ। ਸਰੀਰ ਦੀ ਗਰਮੀ ਤੇ ਜਿਗਰ ਦੀ ਗਰਮੀ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਗਰਮੀ ਦੇ ਵਿੱਚ ਤੁਸੀਂ ਇਹਨੂੰ ਬਣਾ ਕੇ ਪੀ ਸਕਦੇ ਹੋ ਤੇ ਸਟੋਰ ਕਰਕੇ ਵੀ ਇਹ ਜਿਹੜਾ ਰੱਖ ਸਕਦੇ ਹੋ। ਪੀਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਆਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਫੋਲੋ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜ਼ਰੂਰ ਕਰ ਦਿਆ ਕਰੋ ਜੀ।
ਇਹਨੂੰ ਬਣਾਉਣ ਲਈ ਤੁਸੀਂ ਮਿੱਠੇ ਅਤੇ ਤਾਜ਼ੇ ਜਿਹੜੇ ਆਲੂ ਬੁਖਾਰੇ ਲੈ ਲੈਣੇ ਆ। ਮੈਂ ਪਾਈਆ ਆਲੂ ਬੁਖਾਰੇ ਲਏ ਆ, ਬਿਲਕੁਲ ਸਾਫ਼ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਧੋ ਲਿਆ। ਧੋਣ ਤੋਂ ਬਾਅਦ ਮੈਂ ਡੇਢ ਗਲਾਸ ਪਾਣੀ ਦਾ ਜਿਹੜਾ ਉਹ ਪਾ ਲਿਆ। ਪਾਣੀ ਦੀ ਮਾਤਰਾ ਤੁਸੀਂ ਡੇਢ ਤੋਂ ਦੋ ਗਲਾਸ ਆ ਜਿਹੜੀ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜੇ ਆਲੂ ਬੁਖਾਰੇ ਸੀਗੇ ਵਿੱਚ ਰੱਖ ਦੇਵਾਂਗੇ। ਆਲੂ ਬੁਖਾਰੇ ਸਾਰੇ ਪਾਣੀ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਆਪਾਂ ਪਕਾ ਲਵਾਂਗੇ। ਜਦੋਂ ਤੱਕ ਸੌਫਟ ਨਹੀਂ ਹੋ ਜਾਂਦੇ ਹੈਗੇ, ਉਦੋਂ ਤੱਕ ਤੁਸੀਂ ਆਲੂ ਬੁਖਾਰੇ ਆ ਜਿਹੜੇ ਪਕਾ ਲੈਣੇ ਆ। ਬਿਲਕੁਲ ਪੱਕੇ ਪੱਕੇ ਮਿੱਠੇ ਮਿੱਠੇ ਆਲੂ ਬੁਖਾਰੇ ਆਪਾਂ ਲਏ ਆ, ਫਿਰ ਜੂਸ ਵੀ ਆ ਜਿਹੜਾ ਮਿੱਠਾ ਬਣ ਕੇ ਤਿਆਰ ਹੋਊਗਾ। ਤੇ ਇਹਦਾ ਛਿਲਕਾ ਹੈ ਜਿਹੜਾ ਆਪਾਂ ਇੱਕ ਇੱਕ ਕਰਕੇ ਹਟਾ ਦੇਵਾਂਗੇ। ਇਸ ਤਰ੍ਹਾਂ ਕਰਕੇ ਇਹਦਾ ਛਿਲਕਾ ਹੈ ਜਦੋਂ ਇਹ ਥੋੜ੍ਹੀ ਦੇਰ ਬਾਅਦ ਪੱਕ ਜਾਣਗੇ, ਇਸ ਤਰ੍ਹਾਂ ਉਤਰ ਜੂਗਾ ਛਿਲਕਾ। ਜੇ ਵਿੱਚ ਵੀ ਰਹਿ ਜਾਊਗਾ, ਆਪਾਂ ਛਾਣਨਾ ਹੀ ਆ, ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਫਿਰ ਬਾਅਦ ਦੇ ਵਿੱਚ ਛਾਣਦੇ ਹੋਏ ਵੀ ਜਿਹੜਾ ਨਿਕਲ ਜੂਗਾ। ਇਸ ਤਰ੍ਹਾਂ ਛਿਲਕਾ ਹਟਾਉਣ ਨਾਲ ਕੀ ਹੋ ਜਾਊਗਾ? ਸੌਫਟ ਹੋ ਜਾਣਗੇ ਆਲੂ ਬੁਖਾਰੇ। ਤੇ ਇਸ ਤਰ੍ਹਾਂ ਤੁਸੀਂ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਹੋ। ਇਸ ਤਰ੍ਹਾਂ ਮੈਂ ਇਹਦੇ ਨਾਲ ਵੀ ਆ ਜਿਹੜਾ ਮੈਸ਼ ਕਰ ਦੂੰਗੀ ਇਹਨੂੰ। ਸਾਰੇ ਛਿਲਕੇ ਆਪਾਂ ਇਸੇ ਤਰ੍ਹਾਂ ਹੀ ਜਿਹੜੇ ਹਟਾ ਦੇਵਾਂਗੇ। ਪੀਣ ਦੇ ਵਿੱਚ ਬਹੁਤ ਹੀ ਟੇਸਟੀ ਹੁੰਦਾ ਹੈ, ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਕਿ ਰੀਅਲ ਜੂਸ ਹੁੰਦਾ ਹੈ। ਤੇ ਘਰ ਦੀ ਚੀਜ਼ ਤਾਂ ਹਮੇਸ਼ਾ ਹੈਲਦੀ ਹੁੰਦੀ ਹੈ। ਤੁਸੀਂ ਇਸ ਤਰ੍ਹਾਂ ਇਹਨੂੰ ਬਣਾ ਕੇ ਰੱਖ ਸਕਦੇ ਹੋ ਤੇ ਸਟੋਰ ਕਰਕੇ ਵੀ ਰੱਖ ਸਕਦੇ ਹੋ, ਕਿਉਂਕਿ ਆਪਾਂ ਇਹ ਪਕਾ ਲਿਆ, ਫਿਰ ਸਟੋਰ ਕਰਨਾ ਆਸਾਨ ਆ। ਜੇ ਤੁਸੀਂ ਇਹਨੂੰ ਸਿੰਪਲ ਇਦਾਂ ਹੀ ਬਣਾਓਗੇ, ਫਿਰ ਆ ਜਿਹੜਾ ਸਟੋਰ ਕਰਕੇ ਤੁਸੀਂ ਨਹੀਂ ਰੱਖ ਸਕਦੇ ਹੈਗੇ। ਇਹਦੇ ਵਿੱਚ ਬਰਫ਼ ਪਾਣੀ ਪਾ ਕੇ ਤੁਸੀਂ ਇਹ ਜਿਹੜਾ ਪੀ ਸਕਦੇ ਹੋ। ਲਗਾਤਾਰ ਚਲਾਉਂਦੇ ਹੋਏ ਬਿਲਕੁਲ ਸੌਫਟ ਹੋਣੇ ਸ਼ੁਰੂ ਹੋ ਗਏ ਤੇ ਪਾਣੀ ਦਾ ਕਲਰ ਆ ਜਿਹੜਾ ਉਹ ਵੀ ਆਪਣਾ ਬਿਲਕੁਲ ਚੇਂਜ ਹੋ ਗਿਆ। ਇਸ ਤਰ੍ਹਾਂ ਲਾਲ ਲਾਲ ਜਿਹਾ ਪਾਣੀ ਹੋ ਜਾਊਗਾ। ਆਪਾਂ ਬਿਲਕੁਲ ਵੀ ਕੋਈ ਰੰਗ ਇਹਦੇ ਵਿੱਚ ਐਡ ਨਹੀਂ ਕੀਤਾ, ਫਿਰ ਵੀ ਰੰਗ ਇਹਦਾ ਬਹੁਤ ਸੋਹਣਾ ਹੋ ਗਿਆ। ਤੁਸੀਂ ਚਾਹੋ ਇਹਦੇ ਵਿੱਚ ਮਿਸ਼ਰੀ ਵੀ ਪਾ ਸਕਦੇ ਹੋ। ਮੈਂ ਇਹਦੇ ਵਿੱਚ ਲੋੜ ਅਨੁਸਾਰ ਦੋ ਤੋਂ ਤਿੰਨ ਚਮਚ ਚੀਨੀ ਦੇ ਪਾਏ ਆ, ਬਿਲਕੁਲ ਘੱਟ ਚੀਨੀ ਰੱਖੀ ਆ। ਤੁਸੀਂ ਚਾਹੋ ਚੀਨੀ ਦੀ ਮਾਤਰਾ ਥੋੜ੍ਹੀ ਜਿਹੀ ਵਧਾ ਵੀ ਸਕਦੇ ਹੋ। ਟੇਸਟ ਨੂੰ ਬੈਲੈਂਸ ਕਰਨ ਲਈ ਹਲਕਾ ਜਿਹਾ ਨੂਣ ਪਾਇਆ ਹੈ। ਬਾਕੀ ਹੋਰ ਵੀ ਕੋਈ ਵੀ ਵਾਧੂ ਚੀਜ਼ ਆਪਾਂ ਇਹਦੇ ਵਿੱਚ ਐਡ ਨਹੀਂ ਕੀਤੀ ਹੈਗੀ। ਤੇ ਇਸ ਤਰ੍ਹਾਂ ਇਹ ਬਿਲਕੁਲ ਸੌਫਟ ਹੋ ਗਏ ਆ ਤੇ ਪੱਕ ਕੇ ਤਿਆਰ ਹੋ ਗਏ ਆ। ਜਿਸ ਟਾਈਮ ਤੇ ਆਲੂ ਬੁਖਾਰੇ ਦਾ ਸ਼ਰਬਤ ਆਪਣਾ ਠੰਡਾ ਹੋ ਗਿਆ, ਆਪਾਂ ਇਹਨਾਂ ਨੂੰ ਸਾਈਡ ਤੇ ਰੱਖਤਾ ਸੀ ਤੇ ਇਹਨੂੰ ਆਪਾਂ ਜਿਹੜਾ ਛਾਣ ਲਵਾਂਗੇ। ਸਾਰਾ ਇਸ ਤਰ੍ਹਾਂ ਆਪਾਂ ਛਾਣ ਲਿਆ ਹੈ ਤੇ ਇਹਨੂੰ ਮੈਸ਼ ਕਰਕੇ ਆਪਾਂ ਸਾਰਾ ਵਿੱਚ ਰਲਾ ਦੇਵਾਂਗੇ। ਉੱਪਰ ਗੁਠਲੀਆਂ ਤੇ ਛਿਲਕੇ, ਜਿਹੜੇ ਫਲ ਵਾਧੂ ਗੁੱਦਾ ਜਿਹਾ ਹੋਊਗਾ, ਉਹ ਰਹਿ ਜਾਊਗਾ। ਇਸ ਤਰ੍ਹਾਂ ਤੁਸੀਂ ਲਗਾਤਾਰ ਮੈਸ਼ ਕਰ ਲੈਣਾ ਹੈ ਜਾਲੀ ਦੇ ਵਿੱਚ।
ਇਹ ਬਿਲਕੁਲ ਆਪਣਾ ਪੱਕਿਆ ਹੋਇਆ ਹੈ ਤੇ ਆਸਾਨੀ ਦੇ ਨਾਲ ਹੀ ਆ ਜਿਹੜਾ ਮੈਸ਼ ਹੋ ਜਾਊਗਾ। ਆਪਾਂ ਇਹਦੇ ਵਿੱਚ ਕੋਈ ਵੀ ਵਾਧੂ ਚੀਜ਼ ਨਹੀਂ ਪਾਈ ਹੈਗੀ, ਫਿਰ ਵੀ ਇਹਦਾ ਕਲਰ ਆ ਬਿਲਕੁਲ ਰੈੱਡ ਬਣ ਕੇ ਆਇਆ ਹੈ, ਰੈੱਡ ਬਿਲਕੁਲ ਡਾਰਕ ਬਣ ਕੇ ਆਇਆ ਹੈ, ਕਿਉਂਕਿ ਇਹ ਆਲੂ ਬੁਖਾਰੇ ਬਿਲਕੁਲ ਫਰੈਸ਼ ਤੇ ਬਿਲਕੁਲ ਲਾਲ ਸੀਗੇ। ਇਸ ਤਰ੍ਹਾਂ ਇਹ ਜੂਸ ਆਪਣਾ ਬਣ ਕੇ ਤਿਆਰ ਹੋ ਗਿਆ। ਜੂਸ ਕਹਿ ਲਓ ਚਾਹੇ ਤੁਸੀਂ ਸ਼ਰਬਤ ਕਹਿ ਲਓ, ਤੁਸੀਂ ਇਹਨੂੰ ਇੱਦਾਂ ਵੀ ਆ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੋ। ਆਪਾਂ ਸਰਵ ਕਰ ਲਵਾਂਗੇ ਇਹਨੂੰ, ਸਿੰਪਲ ਸਾਦੇ ਤਰੀਕੇ ਨਾਲ ਹੀ ਰੱਖਿਆ ਹੈ। ਆਪਾਂ ਬਰਫ਼ ਪਾ ਲਵਾਂਗੇ ਇੱਕ ਭਾਂਡੇ ਦੇ ਵਿੱਚ, ਗਲਾਸਾਂ ਦੇ ਵਿੱਚ, ਤੇ ਆਲੂ ਬੁਖਾਰੇ ਦਾ ਸ਼ਰਬਤ ਆ ਜਿਹੜਾ ਉਹ ਵੀ ਆਪਾਂ ਪਾ ਲਵਾਂਗੇ। ਬਾਜ਼ਾਰ ਦਾ ਜੂਸ ਪੀਣ ਨਾਲੋਂ ਚੰਗਾ ਹੈ ਕਿ ਤੁਸੀਂ ਘਰੇ ਹੀ ਇਸ ਤਰ੍ਹਾਂ ਕੋਈ ਵੀ ਜੂਸ ਜਾਂ ਸ਼ਰਬਤ ਬਣਾ ਕੇ ਪੀ ਲਓ, ਬਹੁਤ ਹੀ ਜ਼ਿਆਦਾ ਹੈਲਦੀ ਆ। ਸਾਡੇ ਹੱਥਾਂ ਨਾਲ ਬਣਿਆ ਹੋਇਆ, ਸਾਡੀ ਅੱਖਾਂ ਦੇ ਸਾਹਮਣੇ ਬਣਿਆ ਹੋਇਆ ਹੈ ਤੇ ਕੋਈ ਵੀ ਇਹਦੇ ਵਿੱਚ ਕੈਮੀਕਲ ਫਾਲਤੂ ਚੀਜ਼ ਆਪਾਂ ਨਹੀਂ ਐਡ ਕੀਤੀ ਹੈਗੀ। ਮੌਸਮੀ ਫਰੂਟ ਦਾ ਤੁਸੀਂ ਕਿਸੇ ਦਾ ਵੀ ਜੂਸ ਜਾਂ ਸ਼ਰਬਤ ਬਣਾ ਕੇ ਪੀਓ, ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਆਪਣਾ ਸ਼ਰਬਤ ਬਣ ਕੇ ਤਿਆਰ ਹੋ ਗਿਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੀਂ ਰੈਸਪੀ ਦੇ ਵਿੱਚ। Thank you ਜੀ।